ਆਪਣੇ ਮਹਾਰਾਜ ਜੀ ਉਹ ਨੇ ਜਿਨ੍ਹਾਂ ਨੂੰ ਵੱਡੇ ਵੱਡੇ ਸਾਧੂਆਂ ਨੇ ਪ੍ਰਮਾਣਿਤ ਕੀਤਾ ਹੋਇਆ ਸੀ। ਵੱਡੇ ਵੱਡੇ ਸਾਧੂ ਉਹਨਾਂ ਦਾ ਸਤਿਕਾਰ ਕਰਦੇ ਸੀ। ਸਾਨੂੰ ਇੱਕ ਪ੍ਰੇਮੀ ਇੱਥੇ ਆਉਂਦੇ ਨੇ, ਉਹਨਾਂ ਨੇ ਬਚਨ ਸੁਣਾਇਆ ਕਿ 2 ਮਿੰਟ ਦੀ ਗੱਲ। ਆਨੰਦਪੁਰ ਕੇਸੋਂ ਨੇੜੇ ਪਿੰਡ ਹੈ, ਉੱਥੇ ਇੱਕ ਸਾਧੂ ਹੋਏ ਨੇ ਬ੍ਰਹਮ ਗਿਆਨੀ ਸਰਵਨਦਾਸ ਜੀ, ਉਦਾਸੀ ਬਿਰਤੀ ਦੇ ਸੀ, ਉਦਾਸ ਪੰਥ ਵਿੱਚੋਂ ਸੀ। ਉਹਨਾਂ ਨੂੰ ਬਾਬਾ ਜੀ ਸਾਹਿਬ ਨੇ ਉਹਨਾਂ ਕੋਲ ਘੱਲਿਆ ਸੀ, ਜਾਓ ਉਹਨਾਂ ਨੂੰ ਕਹੋ ਹੰਸਾਲੀ ਆ ਕੇ ਸਾਨੂੰ ਮਿਲ ਕੇ ਜਾਣ। ਕਹਿੰਦੇ ਬਾਬਾ ਸਰਵਨਦਾਸ ਜੀ ਨੇ ਮੈਨੂੰ ਕਿਹਾ, ਉਹਨਾਂ ਦਾ ਨਾਮ ਯੋਗਰਾਜ ਸਿੰਘ ਹੈ। ਕਹਿੰਦੇ ਤੈਨੂੰ ਦੱਸੀਏ ਸਾਧੂ ਕੀ ਹੁੰਦਾ ਹੈ? ਆ ਸੁਣਿਓ ਗੌਰ ਨਾਲ ਸਾਰੇ। ਕਹਿੰਦੇ ਸਾਧੂ ਉਹ ਹੁੰਦਾ ਹੈ ਜਿਹਨੂੰ ਬੀਤੇ ਹੋਏ ਦਾ, ਵਰਤ ਰਹੇ ਦਾ, ਆਉਣ ਵਾਲੇ ਦਾ ਸਭ ਗਿਆਨ ਹੋਵੇ। ਉਹਨਾਂ ਨੇ ਆਪਣੀ ਭਾਸ਼ਾ 'ਚ, ਜਿਵੇਂ ਸਾਧੂ ਬੇਪਰਵਾਹ ਮੌਜ ਵਿੱਚ ਬਚਨ ਕਰਦੇ ਨੇ, ਕਹਿੰਦੇ ਜਿਹਦੇ ਮੱਥੇ 'ਚ 0 ਵਾਟ ਦਾ ਬਲਬ ਜਗਦਾ ਹੋਵੇ ਉਹ ਸਾਧੂ ਹੁੰਦਾ ਹੈ। ਕਹਿੰਦੇ ਫਿਰ ਅਭਿਆਸ ਕਰ ਕਰਕੇ ਕਿਸੇ ਦਾ 10 ਵਾਟ ਦਾ ਚਾਨਣ ਹੋ ਜਾਂਦਾ। ਇੱਦਾਂ ਉਹਨਾਂ ਨੇ ਜਟਕਾ ਸੁਭਾਅ 'ਚ ਗੱਲ ਕੀਤੀ। ਕਹਿੰਦੇ ਮੈਂ ਆਪਣੀ ਦੱਸਦਾ ਤੈਨੂੰ, ਕਹਿੰਦੇ ਮੇਰੇ 100 ਵਾਟ ਦਾ ਬਲਬ ਜਗਦਾ ਮੱਥੇ 'ਚ। ਕਮਾਈ ਕੀਤੀ ਹੈ, ਕਹਿੰਦੇ ਇਸ ਤੋਂ ਅੱਗੇ ਮੈਂ ਨਹੀਂ ਕਰ ਸਕਿਆ, ਇੰਨੀ ਕੁ ਹੀ ਹੋਈ ਹੈ। ਕਹਿੰਦੇ ਉਹ ਜਿਹੜਾ ਤੁਹਾਡੇ ਮਹਾਂਪੁਰਸ਼ ਨੇ ਨਾ ਹੰਸਾਲੀ ਵਾਲੇ, ਕਹਿੰਦੇ 1000 ਵਾਟ ਦਾ ਬਲਬ ਜਗ ਰਿਹਾ ਉਹਦੇ ਮੱਥੇ 'ਚ। ਇੱਥੇ ਤੱਕ ਉਹਨਾਂ ਨੇ ਬਚਨ ਕੀਤਾ। ਕਹਿੰਦੇ ਸਾਡੇ ਹਿੰਦੁਸਤਾਨ ਦੇ ਵਿੱਚ, ਜੋ ਉਹਨਾਂ ਦੇ ਬਚਨ ਮੈਂ ਵਧਾ ਘਟਾ ਕੇ ਨਹੀਂ ਦੱਸ ਸਕਦਾ, ਕਹਿੰਦੇ ਉਹਨਾਂ ਨੇ ਬਚਨ ਕੀਤਾ, ਇਸ ਟਾਈਮ ਹਿੰਦੁਸਤਾਨ ਦੇ ਵਿੱਚ ਸਾਧੂਆਂ ਦੇ ਵਿੱਚ ਸਭ ਤੋਂ ਸਰਮੌਰ ਸਾਧੂ, ਜਿਹਦੀ ਸੱਚਖੰਡ ਵਿੱਚ ਸਲਾਹ ਲਈ ਜਾਂਦੀ ਹੈ, ਉਹ ਹੰਸਾਲੀ ਵਾਲੇ ਸੰਤ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਬਾਬਾ ਸਰਵਨਦਾਸ ਜੀ ਨੇ ਉਹਨਾਂ ਨੂੰ ਬਚਨ ਕੀਤਾ। ਕਹਿੰਦੇ ਜਿਨ੍ਹਾਂ ਦੀ ਸੱਚਖੰਡ 'ਚ ਚੱਲਦੀ ਹੈ, ਕਹਿੰਦੇ ਇੱਕ ਸਿਪਾਹੀ ਹੁੰਦਾ ਹੈ, ਹੌਲਦਾਰ ਹੁੰਦਾ ਹੈ, ਫਿਰ ਕਹਿੰਦੇ ਅੱਗੇ ਅੱਗੇ ਪੋਸਟ ਵੱਧਦੀ ਹੈ, ਕਹਿੰਦੇ ਇੱਕ ਸਾਰੀ ਫੋਰਸ ਦਾ ਮਾਲਕ ਹੁੰਦਾ ਹੈ। ਕਹਿੰਦੇ ਸਾਡੇ ਸਾਰੇ ਸਾਧੂਆਂ ਦੇ ਮਾਲਕ ਹੰਸਾਲੀ ਵਾਲੇ ਸੰਤ ਨੇ। ਇਹ ਉਹਨਾਂ ਦੀ ਸ਼ੋਭਾ ਹੈ। ਸੋ ਉਹਨਾਂ ਦੀ ਯਾਦ।